ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ। ਆਪਣੇ ਕੋਲ ਟਰੈਕਟਰ ਸੀਗਾ ਜੀ swaraj 855। ਟਰੈਕਟਰ ਦੀ ਕੰਡੀਸ਼ਨ ਬਹੁਤ ਚੰਗੀ ਪਈ ਹੈ ਜੀ, ਚੈੱਕ ਕਰ ਸਕਦੇ ਹੋ ਤੁਸੀਂ। ਟਾਇਰਾਂ ਦੀ ਕੰਡੀਸ਼ਨ ਆ ਟਰੈਕਟਰ ਦੇ 80% ਮੂਹਰਲੇ ਆ ਜੀ ਤੇ 75% ਮਗਰਲੇ ਟਾਇਰ ਨੇ ਟਰੈਕਟਰ ਦੇ। ਇੰਜਣ ਗੇਅਰ ਦਾ ਓਕੇ ਆ, ਪੰਜਾਬ ਨੰਬਰ ਆ, ਕਾਗਜ਼ ਪੱਤਰ ਦੀ ਗਾਰੰਟੀ ਆ ਜੀ। ਰਿਮ ਰੂਮ ਚੈੱਕ ਕਰ ਸਕਦੇ ਹੋ, ਪੂਰੇ ਵਧੀਆ ਪਏ ਨੇ, ਲਾਂਭੇ ਵਾਲਾ ਕੋਈ ਕੰਮ ਨਹੀਂ ਜੀ ਹੈ। ਵਾਹ ਕੇ ਚੈੱਕ ਕਰਕੇ ਟਰੈਕਟਰ ਲਿਜਾ ਸਕਦੇ ਹੋ। ਪੰਜਾਬ ਨੰਬਰ ਆ ਜੀ, ਇੰਜਣ ਗੇਅਰ ਦਾ ਓਕੇ ਆ, ਰੰਗ ਪੇਂਟ ਪੂਰਾ ਵਧੀਆ ਪਿਆ, ਬਾਡੀ ਲਾਈਨ ਦਾ ਟਰੈਕਟਰ ਪੂਰਾ ਵਧੀਆ ਵਾ। ਕੁੱਲ ਮਿਲਾ ਕੇ ਟਰੈਕਟਰ ਦੀ ਕੰਡੀਸ਼ਨ ਬਹੁਤ ਚੰਗੀ ਪਈ ਆ ਜੀ। ਕਿਸੇ ਵੀ ਮੇਰੇ ਵੀਰ ਨੇ ਖਰੀਦਣਾ ਟਰੈਕਟਰ ਤਾਂ ਨੰਬਰ ਨੋਟ ਕਰ ਲਓ ਜੀ, 9417805883, 9417805883। 2,20,000 ਰੁਪਏ ਟਰੈਕਟਰ ਦਾ ਰੇਟ ਰੱਖਿਆ ਬਾਈ ਨੇ। ਬਾਕੀ ਤੁਸੀਂ ਫੋਨ 'ਤੇ ਕੰਟੈਕਟ ਕਰ ਲਓ ਤਾਂ ਰੇਟ ਦੀ ਵਾਧ ਘਾਟ ਹੋ ਜਾਂਦੀ ਆ। ਜਿਹਨੇ ਵੀ ਐਡ ਕਰਵਾਉਣੀ ਆ ਤਾਂ ਨੰਬਰ ਨੋਟ ਕਰੋ ਜੀ, 7504400060, 7504400060। ਇਸ ਨੰਬਰ 'ਤੇ ਕਾਲ ਕਰਕੇ ਤੁਸੀਂ ਵੀਡੀਓ ਕਰਵਾ ਸਕਦੇ ਹੋ ਜੀ। ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਹਰੇਕ ਭਰਾ ਤੱਕ ਇਹ ਵੀਡੀਓ ਪਹੁੰਚ ਸਕੇ। ਧੰਨਵਾਦ ਜੀ।